ਚਲਾਏਂਗੇ।
ਓਏ, ਆਪਣੇ ਜਿੱਤਣ ਵਾਲੇ ਓਏ।
ਬਸ ਸੌਂਗ ਲਾ ਦੀ।
ਮੁਕਾ ਕੇ ਬਹਿ ਗਏ ਬਾਈ, ਸਾਰੇ ਕਮੈਂਟਰੀ ਵਾਲੇ ਪਟਾਕੇ ਪਾ ਕੇ ਬਹਿ ਗਏ। ਇਹ ਆਪਦੀ ਕਲਾਸ ਨੂੰ ਹਰਾਉਂਦੇ ਹੋਏ ਨੇ ਜੀ। ਇਹ ਪਹਿਲੀ ਕਲਾਸ ਹੈ ਜਿਹੜੀ ਆਪਦੀ ਕਲਾਸ ਨੂੰ ਹਰਾਉਣਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਣੇ ਨਾਲ ਕ੍ਰਿਸ਼ਨ ਤੇ ਜੱਸਾ, ਤੇ ਆਪਾਂ ਤੁਹਾਨੂੰ ਦੱਸਣਾ ਚਾਹਾਂਗੇ ਅੱਜ ਬਹੁਤ ਹੀ ਘੈਂਟ ਦਿਨ ਹੈਗਾ ਤੇ ਭਾਗਾਂ ਭਰਿਆ ਦਿਨ ਹੈਗਾ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਸਾਡਾ ਹੈਗਾ ਵਾਲੀਬਾਲ ਦਾ ਇੰਟਰਮਿਊਰਲ ਆ, ਤੇ ਤੁਹਾਨੂੰ ਬਹੁਤ ਹੀ ਘੈਂਟ ਬਲੌਗ ਬਣੂਗਾ ਇਹ, ਤੇ ਸਾਰਾ ਦੇਖਣਾ ਐਂਡ ਤੱਕ ਜ਼ਰੂਰ ਆ। ਤੇ ਹਾਂਜੀ, ਕੋਈ ਦੋ ਬੋਲ। ਓਕੇ ਕੰਮ ਲੱਗੂ।
ਬਾਈ ਹੁਣ ਹੋਸਟਲ ਦਿਖਾ ਪਹਿਲਾਂ, ਆਪਾਂ ਹੋਸਟਲ ਚ ਨਿਕਲ ਰਹੇ ਹਾਂ, ਦੇਖੋ ਸਾਡਾ ਹੋਸਟਲ ਹੈ ਜੀ।
ਹਾਂ, ਤੇ ਅਸੀਂ ਤਿਆਰ ਰੈਡੀ ਸ਼ੈਡੀ ਹੋ ਕੇ ਜਾਣ ਲੱਗ ਰਹੇ ਹਾਂ। ਤੇ ਇਹਨਾਂ ਦਾ ਰੂਮ ਨੇਗੇ, ਤੇ ਤੁਸੀਂ ਦੇਖ ਨਹੀਂ ਸਕਦੇ ਹੈਗੇ, ਇਹ ਬਹੁਤ ਹੀ ਗੰਦ ਪਾਇਆ ਪਿਆ ਇਹਨਾਂ ਨੇ, ਤੁਹਾਨੂੰ ਦਿਖਾ ਨਹੀਂ ਸਕਦੇ ਅਸੀਂ ਇਸ ਕਰਕੇ।
ਹਾਂਜੀ, ਆਹ ਸਾਡੇ ਹੋਸਟਲ ਨੇ। ਚਲੋ ਬਈ, ਇਹ ਸਾਡੀ ਬਾਲਕਨੀ ਹੈ ਜੀ, ਇਹ ਹੋਸਟਲ ਦੀ। ਮਾੜਾ ਜਿਹਾ ਉੱਪਰ ਨੂੰ ਕਰਕੇ ਦਿਖਾ ਬਲੌਗਰ ਸਾਹਿਬ।
ਹਾਂ, ਇਹ ਆ ਗਈ ਬਾਲਕੋਨੀ ਆ ਗਈ ਸਾਰੇ ਦੇ ਉੱਪਰ। ਤੇ ਅਸੀਂ ਜਾ ਰਹੇ ਹਾਂ ਰੈਡੀ ਸ਼ੈਡੀ ਹੋ ਗਏ, ਤੇ ਆ ਜਾਓ ਤੁਹਾਨੂੰ ਦਿਖਾਉਂਦੇ ਆ ਫਿਰ ਮੇਲੇ ਦੀਆਂ ਰੌਣਕਾਂ।
ਆਜੋ ਫਿਰ ਮਿਲਦੇ ਆ। ਚਲੋ ਓਕੇ ਬਾਏ, ਮਿਲਦੇ ਆ ਫਿਰ ਟੂਰਨਾਮੈਂਟ ਦੇ ਵਿੱਚ।
ਤੇ ਮੈਸ ਦੇ ਬਾਈ ਜੀ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈਗਾ ਤੇ ਜੋ ਸਾਡੇ ਖਾਣਾ ਪੀਣਾ ਟਾਈਮ ਤੇ ਕਰਦੇ ਹੈਗੇ। ਤੇ ਇੱਧਰ ਸਾਡੇ ਆ ਗਏ ਬਾਈ ਜੀ ਸੀਨੀਅਰ ਨੇਗੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਹੋਰ ਠੀਕ ਹੋ ਸਰ? ਕਿਵੇਂ ਆ, ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ?
ਵਧੀਆ ਸਰ ਜੀ, ਬਸ ਵਧੀਆ ਚੱਲ ਰਿਹਾ ਕੰਮ ਸਾਰਾ।
ਅੱਛਾ ਅੱਛਾ, ਓਕੇ ਸਰ।
ਅੱਜ ਆਪਣਾ ਲਾਸਟ ਦਿਨ ਹੈ ਇੰਟਰ ਹਾਊਸ ਦਾ, ਅੱਜ ਉਹ ਕੰਪਲੀਟ ਹੋ ਜਾਊਗਾ ਤੇ ਆਪਾਂ ਪਰਸੋਂ ਵਾਸਤੇ ਤਿਆਰੀਆਂ ਕਰ ਰਹੇ ਨੇ ਇੰਟਰ ਹੋਸਟਲ ਦੀਆਂ।
ਆਏ ਹਾਏ ਹਾਏ, ਸਿਰਾ ਲਾਦਾ ਸਰ ਜੀ, ਆਹ ਗੱਲ ਕਹਿ ਕੇ ਜਾਂਦੇ ਦਰਸ਼ਕਾਂ ਨੂੰ।
ਬਾਕੀ ਸਾਰਾ ਕੁਝ ਹੈ।
ਦੁਨੀਆ ਉੱਤੇ ਸਵਾਲਾਂ ਦਾ ਦੂਜਾ ਨਾਮ ਮੇਰੇ ਵੀਰੋ ਕਹਿੰਦੇ ਪੰਜਾਬ ਹੈ, ਕਹਿੰਦੇ ਦੂਜਾ ਨਾਮ ਮੇਰੇ ਵੀਰੋ ਪੰਜਾਬ ਹੈ। ਲਓ ਜੀ, ਇਧਰ ਕਹਿੰਦੇ ਬਾਲ ਜੱਸੂ ਦੇ ਕੋਲ ਹੈ ਤੇ ਅੱਗੇ ਅੱਗੇ ਦੀ ਕਾਰਵਾਈ ਆ ਜਾਵੇ ਪਰਮਿੰਦਰ ਫਿਰ।
पॉइंट कितने?
ਫਿਰ ਬੱਸ ਦੀਆਂ ਕੁੜੀਆਂ ਨੇ ਆਪਣੇ ਖਾਤੇ ਦੇ ਵਿੱਚ ਜੋੜ ਦਿੱਤਾ ਮੇਰੇ ਵੀਰੋ।
ये तो बढ़ रहे हैं।
ਜਿਹੜਾ ਗਰਾਊਂਡ 'ਚ ਆ ਗਿਆ, ਉਹ ਦਲੇਰ ਹੁੰਦਾ ਹੁੰਦਾ ਹੈ। ਗਲਤੀ ਤੋਂ ਸਿੱਖ ਕੇ ਦਲੇਰ ਬਣਦੇ। ਕਿ ਹਾਲੇ ਵੀਰੋ ਕਮਾਨ 'ਚ ਹੈ, ਹਾਲੇ ਮੈਚ ਮੈਦਾਨ 'ਚ ਹੈ, ਹਾਲੇ ਮੈਦਾਨ, ਹਾਲੇ ਮੈਚ ਮੈਦਾਨ 'ਚ ਹੈ। ਕਹਿੰਦੇ ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਮੇਰੇ ਵੀਰੋ। ਲਓ।
पार कर, पार कर।
ਲੱਤਾਂ ਦੇ ਪੈਰ ਰੱਖ ਦਿੱਤਾ। ਬਸ ਇਹ ਜੇ ਮੇਰੇ ਵੀਰੋ ਜੋੜ ਦਿੱਤਾ ਹੈ।
बर्बाद हो गए, बर्बाद हो बर्बाद हो गए लग रहा है। वीडियो तो ना मैं भी तो साले, मैं तो ही नहीं।
ਕਹਿੰਦੇ ਹੁੰਦੀ ਰਹਿੰਦੀਆਂ ਨੇ, ਕਹਿੰਦਾ ਗਲਤੀ ਤੋਂ ਸਿੱਖ ਬੇਰ ਬਣਦੇ, ਕੱਚਿਆਂ ਤੋਂ ਪੱਕੇ ਹੋਏ ਬੇਰ ਬਣਦੇ, ਕੱਚਿਆਂ ਤੋਂ ਪੱਕੇ ਹੋਏ ਬੇਰ।
Yes! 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 ਹਾਰ ਜਾਓ! ਹਾਰ ਜਾਓ!
ਨਿੱਕ ਨਿੱਕ ਜ਼ਿੰਦਗੀ ਚ ਸ਼ੇਰ ਬਣਦੇ। ਲੈ, ਟਿਕਾਣੇ ਦੀਆਂ ਹੋ ਚੁੱਕੀਆਂ ਨੇ। ਜੱਸੂ ਨੇ ਬਾਲ ਪਾਸ ਕਰਤੀ ਪਿੱਛੇ ਜੱਸ ਨੂੰ।
Right side, right side.
ਕੀ ਹੋ ਗਿਆ?
तू भी, तू भी।
ਬਹੁਤ ਹੀ ਵਧੀਆ। ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?
ਸਹੀ ਚੱਲ ਰਿਹਾ।
ਤੂੰ ਕੀ ਕਰਨਾ, ਤੂੰ ਕੀ ਕਰਨਾ? ਤੂੰ ਦੱਸ। ਜੇ ਉਹਨਾਂ ਦਾ ਇੱਕ ਪੁਆਇੰਟ ਗਿਆ ਨਾ, ਬਸ ਮੈਚ ਖਤਮ ਹੈ। ਤੇਰੀ ਸਰਵਿਸ ਆ, ਤੇਰੀ ਸਰਵਿਸ ਜਿਵੇਂ ਕਰੇਂਗੀ ਬਸ ਉਵੇਂ।
ਸਾਈਡ ਤੇ, ਸਾਈਡ ਤੇ ਜਿੱਥੇ ਮਰਜ਼ੀ ਕਰ ਦੇ, ਕਿਹਨੇ ਮਰਜ਼ੀ।
Cool down, cool down.
ਮਨਦੀਪ ਨੇ ਕਹਿੰਦੇ ਯੂਟਿਊਬ ਤੇ ਮਿਲ ਕੇ। ਜਿਹੜੇ ਵਿਦਿਆਰਥੀ ਸਾਥੀ ਖੜੇ ਨੇ, ਸੋ ਕਿਰਪਾ ਕਰਕੇ ਉਹ ਬੈਠ ਜਾਣ।
Good play, good play, good play. हो गया, हो गया। ये ले हमारे टीम के मायूस चेहरे, 1 पॉइंट से गेम हारी। Well team, well, good well.
Hello, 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 hello. ਗਰੀਲਾ, ਲਓ ਜੀ, ਵਾਹ ਜੀ ਵਾਹ। ਗਰੀਲੇ ਸ਼ਾਟ ਮਾਰ ਰਿਹਾ ਹੈ। ਵਾਹ ਜੀ ਵਾਹ, ਇਧਰ ਬਾਲ ਕਹਿੰਦੇ ਓ ਯਾ ਬਈ। ਤੇ ਬਾਲ ਦੀ ਕਹਿੰਦੇ ਬਹੁਤ ਵਧੀਆ ਵਾਪਸੀ। ਲਓ। ਇਹ ਕਹਿੰਦੇ ਬਾਲ ਹਵਾ ਦੇ ਵਿੱਚ ਕਹਿੰਦੇ ਪੁਆਇੰਟ ਦੇਖੋ ਕਿਹਦੇ ਖਾਤੇ ਦੇ ਵਿੱਚ ਜਾਂਦਾ ਹੈ। ਇਹ ਗੱਲਾਂ ਸਮੇਂ ਦੀਆਂ ਨੇ।
ਲਓ ਜੀ, ਇੱਕ ਹੂਟਰ ਨੇ ਕਹਿੰਦੇ ਹੌਸਲਾ ਅਫਜ਼ਾਈ ਲਈ ਹੂਟਰ ਵੀ ਵਜਾ ਦਿੱਤਾ ਗਿਆ ਹੈ। ਨਹੀਂ, ਨਹੀਂ, ਇੰਨਾ ਸੌਖਾ ਪੁਆਇੰਟ ਕਿੱਥੇ ਦੇ ਦੇਣਗੇ? ਉਧਰ ਹਾਂਸਾਂ ਦੀ ਜੋੜੀ ਜੋ ਖੇਡ ਰਹੀ ਹੈ, ਹਾਂਸਾਂ ਦੀ ਜੋੜੀ ਜੋ ਖੇਡ ਰਹੀ ਹੈ ਮੇਰੇ ਵੀਰੋ। ਸੋ ਵਾਹ ਜੀ ਵਾਹ, ਓ, ਵਾਹ ਜੀ ਵਾਹ, ਬਹੁਤ ਵਧੀਆ ਦੋਸਤੋ। ਓ, ਵਾਹ। ਓ, ਲਓ, ਇੱਕ ਲੱਖਾਂ ਦੇ ਪੁਆਇੰਟ ਦਾ ਵਾਧਾ ਮੇਰੇ ਵੀਰੋ ਆਪਣੇ ਖਾਤੇ ਦੇ ਵਿੱਚ ਕਰ ਦਿੱਤਾ ਹੈ ਤੇ ਬਾਲ ਕਹਿੰਦੇ ਸਰਵਿਸ ਦਾ ਪੁਆਇੰਟ ਜਿਹੜਾ ਮਿਲ ਗਿਆ ਉਹਨਾਂ ਨੂੰ।
ਕੱਲੇ ਕੱਲੇ ਦਾ ਡੱਬੀ
ਬਹੁਤ ਵਧੀਆ ਸਰਵਿਸ, ਗੁਰੀ, ਗੁਰੀ ਨੇ ਕਹਿੰਦੇ ਬਹੁਤ ਵਧੀਆ ਸਰਵਿਸ ਕੀਤੀ। ਲਓ ਜੀ।
बहुत बढ़िया, अच्छा चल रहा है।
ਲਓ ਜੀ, ਇੱਕ ਕਹਿੰਦੇ ਹੋਰ ਪੁਆਇੰਟ ਦਾ ਵਾਧਾ ਐਂਕੜ ਸੈਕਿੰਡ ਬॉयਜ਼ ਏ ਦੀ ਟੀਮ ਨੇ ਆਪਣੇ ਖਾਤੇ ਦੇ ਵਿੱਚ ਕਰ ਦਿੱਤਾ ਮੇਰੇ ਵੀਰੋ। ਵਾਹ।
ਸਕੋਰ ਕਿੰਨਾ ਹੋ ਗਿਆ?
ਓ, ਇਹਨੂੰ ਵਾਲ ਹੈ ਆਈ ਵਾਰ।
ਏ ਪੂਰਾ ਫਸਿਆ ਪਿਆ ਕਹਿੰਦੇ, ਇੱਕ ਇੱਕ ਨੰਬਰ ਦੇ ਲਈ ਜੱਦੋ-ਜਹਿਦ ਕਰਦੇ ਹੋਏ ਗੱਭਰੂ ਕਹਿੰਦੇ ਖੜੇ ਹੋਏ ਨੇ ਕਹਿੰਦੇ। ਕਹਿੰਦੇ ਐਨ ਪੂਰਾ ਜੋਰਾਂ ਸ਼ੋਰਾਂ ਦੇ ਮੈਚ ਆ ਕਹਿੰਦੇ ਬਾਬਿਓ। ਲਓ ਜੀ, ਕਹਿੰਦੇ ਵਾਲੀਬਾਲ ਦੀ ਹੁੰਦੀ ਹੋਈ ਸਰਵਿਸ।
ਲਓ ਵੀ ਕਹਿੰਦੇ ਆ ਗਿਆ ਨੰਬਰ ਕਹਿੰਦੇ ਮੇਰੇ ਵੀਰੋ। ਦਰਸ਼ਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਮੇਰੇ ਵੀਰੋ। ਐਨ ਦਰਸ਼ਕ ਪੂਰਾ ਐਨ ਨਜ਼ਾਰੇ ਲੈਂਦੇ ਹੋਏ ਨੇ।
ਹਜੇ ਨਹੀਂ ਗੁੱਡੀਆਂ, 10 ਤੇ ਗੁੱਡੀਆਂ ਦਾ।
ਓਏ ਦੁਬਾਰੇ ਮਾਰੀ, ਦੁਬਾਰੇ ਮਾਰੀ। ਖੁੱਲੇ ਹੱਥ ਦੀ ਉਹ ਹੈ ਵੀਰੇ ਇਹ, ਵੀ ਖੁੱਲਾ ਹੱਥ ਲੱਗ ਗਿਆ ਤਾਂ ਕਰਕੇ ਉਹ ਦੇ ਰਹੇ ਨੇਗੇ। ਕੀ ਹੋ ਗਿਆ? ਕਹਿੰਦੇ ਵੀ ਖੁੱਲਾ ਹੱਥ ਲੱਗ ਗਿਆ ਤਾਂ ਕਰਕੇ ਰੈਫਰੀ ਦਾ ਨੰਬਰ ਉਧਰ ਹੈਗਾ।
ਓਏ, ਕੀ ਹੋ ਗਿਆ?
ਉਹ ਜਿੱਤ ਗਈ ਕਹਿੰਦੇ ਮੇਰੇ ਵੀਰੋ, ਜਿੱਤ ਗਏ। ਹਾਲੇ ਰਹਿੰਦਾ ਕਹਿੰਦੇ।
ਸ਼ਾਬਾਸ਼ ਕੁੜੀ!
26 ਤੇ 24, 2 ਅੰਕਾਂ ਦੀ ਲੀਡ ਨਾਲ ਐਮਪੀਐਡ ਸੈਕੰਡ ਜਿੱਤਦੀ ਹੋਈ ਮੇਰੇ ਵੀਰੋ, ਜਿੱਤ ਚੁੱਕੀ ਹੈ। ਆਹ ਚੋਬਰ ਨੇ, ਬਹੁਤ ਬਹੁਤ ਵਧਾਈਆਂ ਵੀਰੇ, ਕੰਗ੍ਰੈਚੁਲੇਸ਼ਨ।
ਨਹੀਂ, ਮੈਂ ਕਹਿ ਹੁੰਦਾ।
ਅਫੀਸ਼ੀਅਲ ਸੀਗਾ ਇਹ ਬਾਈ।